ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਤੁਹਾਡਾ ਆਪਣਾ ਜਗਸੀਰ ਰਾਊਕੇ। ਸੋ ਪਿੰਡ ਰਾਊਕੇ ਕਲਾਂ ਦੇ ਹਰ ਸਮੇਂ ਮਦਦ ਦੇ ਲਈ ਪਰਿਵਾਰਾਂ ਲਈ ਮੂਹਰੇ ਆਉਂਦੇ ਰਹਿੰਦੇ ਆ। ਸੋ ਸਾਡੇ ਕੋਲ ਇੱਕ ਬਹੁਤ ਜ਼ਰੂਰੀ ਬੇਨਤੀ ਪਹੁੰਚੀ ਸੀ ਪਿੰਡ ਰਾਊਕੇ ਕਲਾਂ ਤੋਂ। ਸਾਡਾ ਛੋਟਾ ਵੀਰ ਰਣਜੀਤ ਸਿੰਘ ਉਰਫ ਰਾਣਾ, ਸੁਪੁੱਤਰ ਸਰਦਾਰ ਜੰਗ ਸਿੰਘ, ਪਿੰਡ ਰਾਊਕੇ ਕਲਾਂ, ਜੋ ਕਿ ਉਸ ਨੂੰ ਅਟੈਕ ਆਇਆ ਬਹੁਤ ਭਿਆਨਕ ਔਰ ਉਹਦੇ ਨਾਲ ਜਿਹੜੀ ਬ੍ਰੇਨ ਦੀ ਨਾੜੀ ਫਟ ਗਈ ਆ। ਸੋ ਅੱਜ ਕੱਲ੍ਹ ਜਿਹੜਾ ਵੀਰ ਮੋਗੇ ਮੈਡੀਸਿਟੀ ਵਿੱਚ ਦਾਖਲ ਆ। ਸੋ ਪਰਿਵਾਰ ਵੱਲੋਂ ਮਦਦ ਦੀ ਗੁਹਾਰ ਲਗਾਈ ਗਈ ਆ ਤੇ ਆਪ ਸਭ ਨੂੰ ਬੇਨਤੀ ਕਰਦੇ ਆ ਕਿ ਜਿਸ ਤਰ੍ਹਾਂ ਤੁਸੀਂ ਅੱਗੇ ਸਹਿਯੋਗ ਦਿੰਦੇ ਆ ਡੇਲੀ ਰਾਊਕੇ ਨਿਊਜ਼ ਨੂੰ ਪਰਿਵਾਰਾਂ ਦੇ ਲਈ, ਤਾਂ ਆਪ ਜੀ ਤੋਂ ਜਿਹੜੇ ਆਸ ਰੱਖੀ ਆ ਸਹਿਯੋਗ ਦੀ। ਸੋ ਜਿੰਨੀ ਕੁ ਜੋਗਾ ਪਰਿਵਾਰ ਸੀਗਾ, 2.5-3 ਲੱਖ ਰੁਪਈਆ ਹੁਣ ਤੱਕ ਲਾ ਚੁੱਕਿਆ ਏ। ਸੋ ਹਜੇ ਜਿਹੜਾ ਇਲਾਜ ਹੋਰ ਵੀ ਬਾਕੀ ਆ, ਹਜੇ ਛੁੱਟੀ ਨਹੀਂ ਮਿਲੀ ਪਰਿਵਾਰ ਨੂੰ, ਤਾਂ ਉਸ ਵੀਰ ਦੀ ਮਦਦ ਲਈ, ਤਾਂ ਜੋ ਵੀਰ ਉੱਠ ਕੇ ਆਪਦੇ ਕੰਮ ਧੰਦੇ ਚੜ੍ਹੇ, ਸੋ ਪਰਿਵਾਰ ਦੀ ਪਾਲਣ ਪੋਸ਼ਣ ਕਰੇ। ਪਰਿਵਾਰ ਲੋੜਵੰਦ ਆ। ਜਿੰਨੀ ਕੁ ਜੋਗੀ ਸੀਗੇ ਰਿਸ਼ਤੇਦਾਰਾਂ ਵੱਲੋਂ, ਪਰਿਵਾਰ ਵੱਲੋਂ, ਉਨੀ ਕੁ ਮਦਦ ਕਰਕੇ ਉਸ ਵੀਰ ਦੀ ਹੁਣ ਤੱਕ ਜਿਹੜੀ ਜਾਨ ਬਚਾ ਕੇ ਰੱਖੀ ਆ। ਸੋ ਪਰਿਵਾਰ ਨੇ ਜਿਹੜੀ ਪਹੁੰਚ ਕੀਤੀ ਸੀ, ਤਾਂ ਤੁਸੀਂ ਡੇਲੀ ਰਾਊਕੇ ਨਿਊਜ਼ ਦੇ ਕਿਸੇ ਮੈਂਬਰ ਨੂੰ, ਚਾਹੇ ਉਹ ਮੇਰੇ ਕੋਲ, ਚਾਹੇ ਅਵਤਾਰ ਸਿੰਘ ਦੇਵਗਨ, ਚਾਹੇ ਗੁਰਪ੍ਰੀਤ ਸਿੰਘ ਬੱਬੀ, ਇਹ ਤਿੰਨੇ ਮੈਂਬਰਾਂ ਦੇ ਵਿੱਚੋਂ ਕਿਸੇ ਨੂੰ ਵੀ ਤੁਸੀਂ ਆਪਣੀ ਸੇਵਾ ਭੇਜ ਸਕਦੇ ਹੋ ਔਰ ਆਪਣਾ ਫੋਨ ਨੰਬਰ ਜ਼ਰੂਰ ਦੇਣਾ ਔਰ ਫੋਨ ਮੈਸੇਜ ਕਰਕੇ ਦੱਸਣਾ ਕਿ ਤੁਸੀਂ ਕਿੰਨੀ ਮਾਇਆ ਭੇਜੀ ਹੈ ਤੇ ਕੌਣ ਬੋਲਦੇ ਹੋ, ਤਾਂ ਜੋ ਤੁਹਾਡੀ ਜਿਹੜੀ ਮਾਇਆ ਬਾਅਦ ਵਿੱਚ ਬੋਲ ਦਿੱਤੀ ਜਾਵੇ। ਸੋ ਬਹੁਤ ਧੰਨਵਾਦ। ਰਣਜੀਤ ਸਿੰਘ ਰਾਣਾ, ਸੁਪੁੱਤਰ ਜੰਗ ਸਿੰਘ, ਪਿੰਡ ਰਾਊਕੇ ਕਲਾਂ। ਆਓ ਆਪ ਪਰਿਵਾਰ ਦੀ ਬਾਂਹ ਫੜੀਏ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਤੁਹਾਡੀ ਦੇਖੀ ਵੀਡੀਓ ਨੂੰ ਇਸ ਪਰਿਵਾਰ ਦੇ ਕੋਈ ਸੰਗੀ ਸਾਥੀ, ਕੋਈ ਦੋਸਤ ਮਿੱਤਰ ਤੱਕ ਪਹੁੰਚ ਸਕੇ, ਤਾਂ ਜੋ ਇਸ ਦੀ ਮਦਦ ਦੇ ਲਈ ਅੱਗੇ ਆ ਸਕੇ। ਸੋ ਇਸ ਪਰਿਵਾਰ ਦੇ ਲਈ ਸਾਡੇ ਬਹੁਤ ਸਤਿਕਾਰਯੋਗ ਵੀਰ ਹਰਜੀਤ ਸਿੰਘ ਔਰ ਬਾਈ ਸ਼ੀਤਲ ਸੰਤੇ ਮੋਦੇ ਕੇ ਪਰਿਵਾਰ ਚੋਂ, ਪਿੰਡ ਰਾਊਕੇ ਕਲਾਂ, ਜੋ ਕਿ ਹਾਂਗਕਾਂਗ ਰਹਿ ਰਹੇ ਆ, ਉਹਨਾਂ ਵੱਲੋਂ ਜਿਹੜਾ 5000 ਦੀ ਸਹਿਯੋਗ ਰਾਸ਼ੀ ਪਰਿਵਾਰ ਨੂੰ ਪਹੁੰਚਦੀ ਕੀਤੀ ਆ। ਸੋ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸੋ ਬਹੁਤ ਧੰਨਵਾਦ ਜੀ, ਤੁਸੀਂ ਜੁੜੇ ਰਹੋ ਡੇਲੀ ਰਾਊਕੇ ਨਿਊਜ਼ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।